ਸੀਮਾ ਪਾਰ ਬੈਠੇ ਪਾਕ ਤਸਕਰਾਂ ਵੱਲੋਂ ਆਪਣੀਆਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਭਾਰਤ ਦੇ ਇਲਾਕੇ ਦੇ ਵਿੱਚ ਨਸ਼ੇ ਦੀਆਂ ਜਿਹੜੀਆਂ ਖੇਪਾਂ ਦੀ ਤਸਕਰੀ ਕਰਕੇ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਭੇਜਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਵੀ ਨ- ਨਸ਼ੇ ਦੀ ਜਿਹੜੀ ਇੱਕ ਖੇਪ ਹੈ ਭਾਰਤ ਦੇ ਇਲਾਕੇ ਵਿੱਚ ਭੇਜੀ ਹੈ, ਜਿਹਦੀ ਸੂਚਨਾ, ਗੁਪਤ ਸੂਚਨਾ ਜਿਹੜੀ ਆ ਪੁਲਿਸ ਨੂੰ ਮਿਲੀ ਹੈ ਤੇ ਉਹਨਾਂ ਨੇ ਬੀਐਸਐਫ ਤੇ ਅ, ਪੁਲਿਸ ਨੇ ਮਿਲ ਕੇ ਇੱਕ ਜੁਆਇੰਟ ਜਿਹੜਾ ਆਪਰੇਸ਼ਨ ਕੀਤਾ ਤੇ ਸਰਚ ਆਪਰੇਸ਼ਨ ਜਿਹੜੇ ਕਰਦੇ ਹੋਏ ਉਹਨਾਂ ਨੂੰ ਜਿਹੜੀ ਆ ਕਰੋੜਾਂ ਰੁਪਏ ਦੀ ਹੈਰੋਇਨ ਦਾ ਇੱਕ ਪੈਕਟ ਜਿਹੜਾ ਉਹ ਬਰਾਮਦ ਹੋਇਆ। ਇਸ ਪੈਕਟ ਜਿਹੜਾ ਦੱਸਿਆ ਜਾ ਰਿਹਾ ਵੀ ਇਸ ਪੈਕਟ ਦੇ ਨਾਲ ਨਾਲ ਇੱਕ ਡਰੋਨ ਵੀ ਜਿਹੜਾ ਬਰਾਮਦ ਹੋਇਆ, ਵੀ ਜੋ ਸਮਝਿਆ ਜਾ ਸਕਦਾ ਵੀ ਡਰੋਨ ਦੇ ਰਾਹੀਂ ਜਿਹੜੀ ਆ ਤਸਕਰੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੈ ਤੇ ਭਾਰਤ ਦੇ ਇਲਾਕੇ ਵਿੱਚ ਖੇਪ ਭੇਜਣ ਦੀ ਆ ਉਹ ਕੋਸ਼ਿਸ਼ਾਂ ਲਗਾਤਾਰ ਜਿਹੜੀਆਂ ਜਾਰੀ। ਪਾਕ ਬੈਠੇ ਜਿਹੜੇ ਅਮ, ਤਸਕਰ ਹੈਗੇ ਆ, ਉਹਨਾਂ ਵੱਲੋਂ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਭਾਵੇਂ ਬੀਐਸਐਫ ਤੇ ਪੁਲਿਸ ਜਿਹੜੀ ਆ ਉਹਨਾਂ ਦੀ ਮੁਸਤੈਦੀ ਕਰਕੇ, ਚੌਕਸੀ ਕਰਕੇ ਉਹਨਾਂ ਦੇ ਜਿਹੜੇ ਇਰਾਦੇ ਹੈਗੇ ਆ ਉਹਨਾਂ ਨੂੰ ਨਾਕਾਮਯਾਬ ਜਿਹੜਾ ਉਹ ਕੀਤਾ ਜਾ ਰਿਹਾ। ਲੇਕਿਨ ਅਮ, ਕਿਹਾ ਜਾ ਸਕਦਾ ਵੀ ਲਗਾਤਾਰ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਰਿਕਵਰੀ ਹੋਣਾ ਉਹ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਤਸਕਰੀ ਆ ਸੀਮਾ ਪਾਰ ਤੋਂ ਜਿਹੜੀ ਕੀਤੀ ਜਾ ਰਹੀ ਆ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਨਾਕਾਮਯਾਬ ਜਿਹੜਾ ਅ, ਏਜੰਸੀਆਂ ਜਿਹੜੀਆਂ ਫ- ਅ, ਭਾਰਤ ਦੀਆਂ ਉਹ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਵੀ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿਹਦੇ ਇੱਕ ਪੈਕਟ ਜਿਹੜਾ ਹੈਰੋਇਨ ਦਾ ਜਿਹੜਾ ਬਰਾਮਦ ਕੀਤਾ, ਨਾਲ ਇੱਕ ਡਰੋਨ ਨੂੰ ਜਿਹੜਾ ਫੜਨ ਵਿੱਚ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਹੈ। ਹੁਣ ਪੁਲਿਸ ਇਸ ਗੱਲ ਦੀ ਜਿਹੜੀ ਆ ਜਾਂਚ ਕਰਦੀ ਪਈ ਆ ਵੀ ਆਖਿਰ ਜਿਹੜੀ ਇਹ ਖੇਪ ਹੈ ਇਹ ਕਿਹਨਾਂ ਨੇ ਮੰਗਾਈ ਸੀ ਤੇ ਕਿਹਨਾਂ ਦੇ ਹੱਥਾਂ ਵਿੱਚ ਜਾਣੀ ਸੀ, ਤਾਂ ਜੋ ਉਹਨਾਂ ਤੱਕ ਪਹੁੰਚ ਕੇ ਉੱਥੇ ਵੀ ਜਿਹੜੀ ਆ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਸਰਚ ਆਪਰੇਸ਼ਨ ਦੇ ਦੌਰਾਨ ਇਹ ਜਿਹੜਾ ਪੈਕਟ ਬਰਾਮਦ ਹੋਇਆ, ਨਾਲੇ ਨਾਲ ਡਰੋਨ ਬਰਾਮਦ ਹੋਇਆ ਵੀ ਉਸ ਅਮ, ਖੇਤਾਂ ਦੇ ਜਿਹੜੇ ਮਾਲਕ ਨੂੰ ਨਾਲ ਜਿਹੜੀ ਆ ਇਹ ਪੁੱਛਗਿੱਛ ਹੁਣ ਕੀਤੀ ਜਾਏਗੀ। ਇਲਾਕੇ ਦਾ ਸਰਚ ਆਪਰੇਸ਼ਨ ਵੀ ਕੀਤਾ ਗਿਆ ਤੇ ਤਾਂ ਜੋ ਪਤਾ ਚੱਲ ਸਕੇਗਾ ਵੀ ਆਖਿਰ ਇਹ ਜਿਹੜੀ ਖੇਪ ਹੈ ਸੀਮਾ ਪਾਰ ਤੋਂ ਕਿਹਨੇ ਮੰਗਾਈ ਸੀ ਤੇ ਕਿਹਨਾਂ ਦੇ ਹੱਥਾਂ ਤੱਕ ਉਹ ਜਾਣੀ ਸੀ, ਤਾਂ ਜੋ ਉਹਨਾਂ ਆਰੋਪੀਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਕੇ ਅਮ, ਇਹ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਕੰਮ ਕੀਤਾ ਜਾਵੇ। ਲੇਕਿਨ ਇਹ ਗੱਲ ਤਾਂ ਅਮ, ਸਾਫ਼ ਜ਼ਾਹਿਰ ਹੁੰਦੀ ਆ ਵੀ ਕਿਸ ਤਰ੍ਹਾਂ ਜੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਆ Firozpur ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਹਦੇ ਵਿੱਚ ਵੱਡੀਆਂ ਕਾਮਯਾਬੀਆਂ ਵੀ ਹਾਸਲ ਹੋ ਰਹੀਆਂ ਤੇ ਜੋ ਸੀਮਾ ਪਾਰ ਤੋਂ ਜਿਹੜੀਆਂ ਤਸਕਰੀ ਹੋ ਕੇ ਖੇਪਾਂ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਆਉਂਦੀਆਂ ਪਈਆਂ, ਉਹਨਾਂ ਨੂੰ ਫੜਨ ਵਿੱਚ ਵੀ ਏਜੰਸੀਆਂ ਜਿਹੜੀਆਂ ਪੂਰੀਆਂ ਮੁਸਤੈਦ ਦਿਖਾਈ ਦੇ ਰਹੀਆਂ, ਜਿਹਦੇ ਵਿੱਚ ਵੱਡੀਆਂ ਜਿਹੜੀਆਂ ਕਾਮਯਾਬੀਆਂ ਉਹ ਹਾਸਿਲ ਹੋ ਰਹੀਆਂ ਤੇ ਅੱਜ ਵੀ ਜਿਹੜੀ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਆ। ਹੁਣ ਦੋਸ਼ੀਆਂ ਦੀ ਭਾਲ ਵਿੱਚ ਜਿਹੜੀ ਆ ਪੁਲਿਸ ਜਿਹੜੀ ਆ ਉਹ ਛਾਪੇਮਾਰੀ ਕਰਦੀ ਪਈ ਆ, ਤਾਂ ਜੋ ਇੱਕ ਵਾਰੀ ਪਤਾ ਚੱਲ ਸਕੇ ਆਖਿਰ ਇਹ ਜਿਹੜੀ ਖੇਪ ਹੈ ਇਹ ਕਿਹਨੇ ਮੰਗਾਈ ਸੀ, ਕਿਹਦੇ ਹੱਥਾਂ 'ਚ ਜਾਣੀ ਸੀ, ਤਾਂ ਜੋ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਉਹ ਕੀਤਾ ਜਾ ਸਕੇ।
ਇੱਕ ਨਵਾਂ ਮਾਮਲਾ ਹੈ ਡਰੋਨ ਦਾ, ਸਰ ਕੀ ਮਾਮਲਾ ਜੀ ਪੂਰਾ?
ਇਹ ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਨਸ਼ਾ ਵਿਰੁੱਧ ਯ- ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਉਹਦੇ ਉਹਦੀ ਲੜੀ ਦੇ ਵਿੱਚ ਅਸੀਂ ਜਿਹੜੀ ਇਹ ਸਰਚ ਕਰਨ ਤੇ ਏਡੀਐਸ ਦੀ ਜਿਹੜੀ ਹੈਗੀ ਹੈ ਕਾਰਵਾਈ ਅ, ਹੈਗੀ ਲੱਗੀ ਹੈ, ਉਹਦੇ ਕਰਕੇ ਡਰੋਨ ਜਿਹੜਾ ਇੱਥੇ ਡੇਗਿਆ ਗਿਆ ਤੇ ਨਾਲ ਉਹਦੇ ਮਤਲਬ ਤੇ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਤੇ ਡਰੋਨ ਬਰਾਮਦ ਹੋਇਆ। ਸਦਰ ਥਾਣੇ ਐਫ ਆਈ ਆਰ ਦਰਜ ਕਰਤੀ, ਦੋਸ਼ੀ ਤਲਾਸ਼।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਸੀਮਾ ਪਾਰ ਬੈਠੇ ਪਾਕ ਤਸਕਰਾਂ ਵੱਲੋਂ ਆਪਣੀਆਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਭਾਰਤ ਦੇ ਇਲਾਕੇ ਦੇ ਵਿੱਚ ਨਸ਼ੇ ਦੀਆਂ ਜਿਹੜੀਆਂ ਖੇਪਾਂ ਦੀ ਤਸਕਰੀ ਕਰਕੇ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਭੇਜਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਵੀ ਨ- ਨਸ਼ੇ ਦੀ ਜਿਹੜੀ ਇੱਕ ਖੇਪ ਹੈ ਭਾਰਤ ਦੇ ਇਲਾਕੇ ਵਿੱਚ ਭੇਜੀ ਹੈ, ਜਿਹਦੀ ਸੂਚਨਾ, ਗੁਪਤ ਸੂਚਨਾ ਜਿਹੜੀ ਆ ਪੁਲਿਸ ਨੂੰ ਮਿਲੀ ਹੈ ਤੇ ਉਹਨਾਂ ਨੇ ਬੀਐਸਐਫ ਤੇ ਅ, ਪੁਲਿਸ ਨੇ ਮਿਲ ਕੇ ਇੱਕ ਜੁਆਇੰਟ ਜਿਹੜਾ ਆਪਰੇਸ਼ਨ ਕੀਤਾ ਤੇ ਸਰਚ ਆਪਰੇਸ਼ਨ ਜਿਹੜੇ ਕਰਦੇ ਹੋਏ ਉਹਨਾਂ ਨੂੰ ਜਿਹੜੀ ਆ ਕਰੋੜਾਂ ਰੁਪਏ ਦੀ ਹੈਰੋਇਨ ਦਾ ਇੱਕ ਪੈਕਟ ਜਿਹੜਾ ਉਹ ਬਰਾਮਦ ਹੋਇਆ। ਇਸ ਪੈਕਟ ਜਿਹੜਾ ਦੱਸਿਆ ਜਾ ਰਿਹਾ ਵੀ ਇਸ ਪੈਕਟ ਦੇ ਨਾਲ ਨਾਲ ਇੱਕ ਡਰੋਨ ਵੀ ਜਿਹੜਾ ਬਰਾਮਦ ਹੋਇਆ, ਵੀ ਜੋ ਸਮਝਿਆ ਜਾ ਸਕਦਾ ਵੀ ਡਰੋਨ ਦੇ ਰਾਹੀਂ ਜਿਹੜੀ ਆ ਤਸਕਰੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੈ ਤੇ ਭਾਰਤ ਦੇ ਇਲਾਕੇ ਵਿੱਚ ਖੇਪ ਭੇਜਣ ਦੀ ਆ ਉਹ ਕੋਸ਼ਿਸ਼ਾਂ ਲਗਾਤਾਰ ਜਿਹੜੀਆਂ ਜਾਰੀ। ਪਾਕ ਬੈਠੇ ਜਿਹੜੇ ਅਮ, ਤਸਕਰ ਹੈਗੇ ਆ, ਉਹਨਾਂ ਵੱਲੋਂ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਭਾਵੇਂ ਬੀਐਸਐਫ ਤੇ ਪੁਲਿਸ ਜਿਹੜੀ ਆ ਉਹਨਾਂ ਦੀ ਮੁਸਤੈਦੀ ਕਰਕੇ, ਚੌਕਸੀ ਕਰਕੇ ਉਹਨਾਂ ਦੇ ਜਿਹੜੇ ਇਰਾਦੇ ਹੈਗੇ ਆ ਉਹਨਾਂ ਨੂੰ ਨਾਕਾਮਯਾਬ ਜਿਹੜਾ ਉਹ ਕੀਤਾ ਜਾ ਰਿਹਾ। ਲੇਕਿਨ ਅਮ, ਕਿਹਾ ਜਾ ਸਕਦਾ ਵੀ ਲਗਾਤਾਰ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਰਿਕਵਰੀ ਹੋਣਾ ਉਹ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਤਸਕਰੀ ਆ ਸੀਮਾ ਪਾਰ ਤੋਂ ਜਿਹੜੀ ਕੀਤੀ ਜਾ ਰਹੀ ਆ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਨਾਕਾਮਯਾਬ ਜਿਹੜਾ ਅਮ, ਏਜੰਸੀਆਂ ਜਿਹੜੀਆਂ ਫ- ਅ, ਭਾਰਤ ਦੀਆਂ ਉਹ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਵੀ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿਹਦੇ ਇੱਕ ਪੈਕਟ ਜਿਹੜਾ ਹੈਰੋਇਨ ਦਾ ਜਿਹੜਾ ਬਰਾਮਦ ਕੀਤਾ, ਨਾਲ ਇੱਕ ਡਰੋਨ ਨੂੰ ਜਿਹੜਾ ਫੜਨ ਵਿੱਚ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਹੈ। ਹੁਣ ਪੁਲਿਸ ਇਸ ਗੱਲ ਦੀ ਜਿਹੜੀ ਆ ਜਾਂਚ ਕਰਦੀ ਪਈ ਆ ਵੀ ਆਖਿਰ ਜਿਹੜੀ ਇਹ ਖੇਪ ਹੈ ਇਹ ਕਿਹਨਾਂ ਨੇ ਮੰਗਾਈ ਸੀ ਤੇ ਕਿਹਨਾਂ ਦੇ ਹੱਥਾਂ ਵਿੱਚ ਜਾਣੀ ਸੀ, ਤਾਂ ਜੋ ਉਹਨਾਂ ਤੱਕ ਪਹੁੰਚ ਕੇ ਉੱਥੇ ਵੀ ਜਿਹੜੀ ਆ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਸਰਚ ਆਪਰੇਸ਼ਨ ਦੇ ਦੌਰਾਨ ਇਹ ਜਿਹੜਾ ਪੈਕਟ ਬਰਾਮਦ ਹੋਇਆ, ਨਾਲੇ ਨਾਲ ਡਰੋਨ ਬਰਾਮਦ ਹੋਇਆ, ਵੀ ਉਸ ਅਮ, ਖੇਤਾਂ ਦੇ ਜਿਹੜੇ ਮਾਲਕ ਨੂੰ ਨਾਲ ਜਿਹੜੀ ਆ ਇਹ ਪੁੱਛਗਿੱਛ ਹੁਣ ਕੀਤੀ ਜਾਏਗੀ। ਇਲਾਕੇ ਦਾ ਸਰਚ ਆਪਰੇਸ਼ਨ ਵੀ ਕੀਤਾ ਗਿਆ ਤੇ ਤਾਂ ਜੋ ਪਤਾ ਚੱਲ ਸਕੇਗਾ ਵੀ ਆਖਿਰ ਇਹ ਜਿਹੜੀ ਖੇਪ ਹੈ ਸੀਮਾ ਪਾਰ ਤੋਂ ਕਿਹਨੇ ਮੰਗਾਈ ਸੀ ਤੇ ਕਿਹਨਾਂ ਦੇ ਹੱਥਾਂ ਤੱਕ ਉਹ ਜਾਣੀ ਸੀ, ਤਾਂ ਜੋ ਉਹਨਾਂ ਆਰੋਪੀਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਕੇ ਅਮ, ਇਹ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਕੰਮ ਕੀਤਾ ਜਾਵੇ। ਲੇਕਿਨ ਇਹ ਗੱਲ ਤਾਂ ਅਮ, ਸਾਫ਼ ਜ਼ਾਹਿਰ ਹੁੰਦੀ ਆ ਵੀ ਕਿਸ ਤਰ੍ਹਾਂ ਜੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਆ Firozpur ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਹਦੇ ਵਿੱਚ ਵੱਡੀਆਂ ਕਾਮਯਾਬੀਆਂ ਵੀ ਹਾਸਲ ਹੋ ਰਹੀਆਂ ਤੇ ਜੋ ਸੀਮਾ ਪਾਰ ਤੋਂ ਜਿਹੜੀਆਂ ਤਸਕਰੀ ਹੋ ਕੇ ਖੇਪਾਂ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਆਉਂਦੀਆਂ ਪਈਆਂ, ਉਹਨਾਂ ਨੂੰ ਫੜਨ ਵਿੱਚ ਵੀ ਏਜੰਸੀਆਂ ਜਿਹੜੀਆਂ ਪੂਰੀਆਂ ਮੁਸਤੈਦ ਦਿਖਾਈ ਦੇ ਰਹੀਆਂ, ਜਿਹਦੇ ਵਿੱਚ ਵੱਡੀਆਂ ਜਿਹੜੀਆਂ ਕਾਮਯਾਬੀਆਂ ਉਹ ਹਾਸਿਲ ਹੋ ਰਹੀਆਂ ਤੇ ਅੱਜ ਵੀ ਜਿਹੜੀ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਆ। ਹੁਣ ਦੋਸ਼ੀਆਂ ਦੀ ਭਾਲ ਵਿੱਚ ਜਿਹੜੀ ਆ ਪੁਲਿਸ ਜਿਹੜੀ ਆ ਉਹ ਛਾਪੇਮਾਰੀ ਕਰਦੀ ਪਈ ਆ, ਤਾਂ ਜੋ ਇੱਕ ਵਾਰੀ ਪਤਾ ਚੱਲ ਸਕੇ ਆਖਿਰ ਇਹ ਜਿਹੜੀ ਖੇਪ ਹੈ ਇਹ ਕਿਹਨੇ ਮੰਗਾਈ ਸੀ, ਕਿਹਦੇ ਹੱਥਾਂ 'ਚ ਜਾਣੀ ਸੀ, ਤਾਂ ਜੋ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਉਹ ਕੀਤਾ ਜਾ ਸਕੇ।
ਇੱਕ ਨਵਾਂ ਮਾਮਲਾ ਹੈ ਡਰੋਨ ਦਾ, ਸਰ ਕੀ ਮਾਮਲਾ ਜੀ ਪੂਰਾ?
ਇਹ ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਨਸ਼ਾ ਵਿਰੁੱਧ ਜ- ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਉਹਦੇ ਉਹਦੀ ਲੜੀ ਦੇ ਵਿੱਚ ਅਸੀਂ ਜਿਹੜੀ ਇਹ ਸਰਚ ਕਰਨ ਤੇ ਏਡੀਐਸ ਦੀ ਜਿਹੜੀ ਹੈਗੀ ਹੈ ਕਾਰਵਾਈ ਅ, ਹੈਗੀ ਲੱਗੀ ਹੈ, ਉਹਦੇ ਕਰਕੇ ਡਰੋਨ ਜਿਹੜਾ ਇੱਥੇ ਡੇਗਿਆ ਗਿਆ ਤੇ ਨਾਲ ਉਹਦੇ ਮਤਲਬ ਤੇ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਤੇ ਡਰੋਨ ਬਰਾਮਦ ਹੋਇਆ। ਸਦਰ ਥਾਣੇ ਐਫ ਆਈ ਆਰ ਦਰਜ ਕਰਤੀ, ਦੋਸ਼ੀ ਤਲਾਸ਼।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਸੀਮਾ ਪਾਰ ਬੈਠੇ ਪਾਕ ਤਸਕਰਾਂ ਵੱਲੋਂ ਆਪਣੀਆਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਭਾਰਤ ਦੇ ਇਲਾਕੇ ਦੇ ਵਿੱਚ ਨਸ਼ੇ ਦੀਆਂ ਜਿਹੜੀਆਂ ਖੇਪਾਂ ਦੀ ਤਸਕਰੀ ਕਰਕੇ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਭੇਜਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਵੀ ਨ- ਨਸ਼ੇ ਦੀ ਜਿਹੜੀ ਇੱਕ ਖੇਪ ਹੈ ਭਾਰਤ ਦੇ ਇਲਾਕੇ ਵਿੱਚ ਭੇਜੀ ਹੈ, ਜਿਹਦੀ ਸੂਚਨਾ, ਗੁਪਤ ਸੂਚਨਾ ਜਿਹੜੀ ਆ ਪੁਲਿਸ ਨੂੰ ਮਿਲੀ ਹੈ ਤੇ ਉਹਨਾਂ ਨੇ ਬੀਐਸਐਫ ਤੇ ਅ, ਪੁਲਿਸ ਨੇ ਮਿਲ ਕੇ ਇੱਕ ਜੁਆਇੰਟ ਜਿਹੜਾ ਆਪਰੇਸ਼ਨ ਕੀਤਾ ਤੇ ਸਰਚ ਆਪਰੇਸ਼ਨ ਜਿਹੜੇ ਕਰਦੇ ਹੋਏ ਉਹਨਾਂ ਨੂੰ ਜਿਹੜੀ ਆ ਕਰੋੜਾਂ ਰੁਪਏ ਦੀ ਹੈਰੋਇਨ ਦਾ ਇੱਕ ਪੈਕਟ ਜਿਹੜਾ ਉਹ ਬਰਾਮਦ ਹੋਇਆ। ਇਸ ਪੈਕਟ ਨੇ ਜਿਹੜਾ ਦੱਸਿਆ ਜਾ ਰਿਹਾ ਵੀ ਇਸ ਪੈਕਟ ਦੇ ਨਾਲ ਨਾਲ ਇੱਕ ਡਰੋਨ ਵੀ ਜਿਹੜਾ ਬਰਾਮਦ ਹੋਇਆ, ਵੀ ਜੇ ਸਮਝਿਆ ਜਾ ਸਕਦਾ ਵੀ ਡਰੋਨ ਦੇ ਰਾਹੀਂ ਜਿਹੜੀ ਆ ਤਸਕਰੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਹੈ ਤੇ ਭਾਰਤ ਦੇ ਇਲਾਕੇ ਵਿੱਚ ਖੇਪ ਭੇਜਣ ਦੀ ਆ ਉਹ ਕੋਸ਼ਿਸ਼ਾਂ ਲਗਾਤਾਰ ਜਿਹੜੀਆਂ ਜਾਰੀ। ਪਾਕ ਬੈਠੇ ਜਿਹੜੇ ਅਮ, ਤਸਕਰ ਹੈਗੇ ਆ, ਉਹਨਾਂ ਵੱਲੋਂ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਭਾਵੇਂ ਬੀਐਸਐਫ ਤੇ ਪੁਲਿਸ ਜਿਹੜੀ ਆ ਉਹਨਾਂ ਦੀ ਮੁਸਤੈਦੀ ਕਰਕੇ, ਚੌਕਸੀ ਕਰਕੇ ਉਹਨਾਂ ਦੇ ਜਿਹੜੇ ਇਰਾਦੇ ਹੈਗੇ ਆ ਉਹਨਾਂ ਨੂੰ ਨਾਕਾਮਯਾਬ ਜਿਹੜਾ ਉਹ ਕੀਤਾ ਜਾ ਰਿਹਾ, ਲੇਕਿਨ ਅਮ, ਕਿਹਾ ਜਾ ਸਕਦਾ ਵੀ ਲਗਾਤਾਰ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਰਿਕਵਰੀ ਹੋਣਾ ਉਹ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੀ ਆ ਹੈਰੋਇਨ ਦੀ ਜਿਹੜੀ ਆ ਤਸਕਰੀ ਆ ਸੀਮਾ ਪਾਰ ਤੋਂ ਜਿਹੜੀ ਕੀਤੀ ਜਾ ਰਹੀ ਆ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਨਾਕਾਮਯਾਬ ਜਿਹੜਾ ਅ, ਏਜੰਸੀਆਂ ਜਿਹੜੀਆਂ ਫ- ਅ, ਭਾਰਤ ਦੀਆਂ ਉਹ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਵੀ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿਹਦੇ ਇੱਕ ਪੈਕਟ ਜਿਹੜਾ ਹੈਰੋਇਨ ਦਾ ਜਿਹੜਾ ਬਰਾਮਦ ਕੀਤਾ, ਨਾਲ ਇੱਕ ਡਰੋਨ ਨੂੰ ਜਿਹੜਾ ਫੜਨ ਵਿੱਚ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਆ। ਹੁਣ ਪੁਲਿਸ ਇਸ ਗੱਲ ਦੀ ਜਿਹੜੀ ਆ ਜਾਂਚ ਕਰਦੀ ਪਈ ਆ ਵੀ ਆਖਿਰ ਜਿਹੜੀ ਇਹ ਖੇਪ ਹੈ ਇਹ ਕਿਹਨਾਂ ਨੇ ਮੰਗਾਈ ਸੀ ਤੇ ਕਿਹਨਾਂ ਦੇ ਹੱਥਾਂ ਵਿੱਚ ਜਾਣੀ ਸੀ, ਤਾਂ ਜੋ ਉਹਨਾਂ ਤੱਕ ਪਹੁੰਚ ਕੇ ਉੱਥੇ ਵੀ ਜਿਹੜੀ ਆ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਸਰਚ ਆਪਰੇਸ਼ਨ ਦੇ ਦੌਰਾਨ ਇਹ ਜਿਹੜਾ ਪੈਕਟ ਬਰਾਮਦ ਹੋਇਆ, ਨਾਲੇ ਨਾਲ ਡਰੋਨ ਬਰਾਮਦ ਹੋਇਆ ਵੀ ਉਸ ਅਮ, ਖੇਤਾਂ ਦੇ ਜਿਹੜੇ ਮਾਲਕ ਨੂੰ ਨਾਲ ਜਿਹੜੀ ਆ ਇਹ ਪੁੱਛਗਿੱਛ ਹੁਣ ਕੀਤੀ ਜਾਏਗੀ। ਇਲਾਕੇ ਦਾ ਸਰਚ ਆਪਰੇਸ਼ਨ ਵੀ ਕੀਤਾ ਗਿਆ ਤੇ ਤਾਂ ਜੋ ਪਤਾ ਚੱਲ ਸਕੇਗਾ ਵੀ ਆਖਿਰ ਇਹ ਜਿਹੜੀ ਖੇਪ ਹੈ ਸੀਮਾ ਪਾਰ ਤੋਂ ਕਿਹਨੇ ਮੰਗਾਈ ਸੀ ਤੇ ਕਿਹਨਾਂ ਦੇ ਹੱਥਾਂ ਤੱਕ ਉਹ ਜਾਣੀ ਸੀ, ਤਾਂ ਜੋ ਉਹਨਾਂ ਆਰੋਪੀਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਕੇ ਅਮ, ਇਹ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਕੰਮ ਕੀਤਾ ਜਾਵੇ। ਲੇਕਿਨ ਇਹ ਗੱਲ ਤਾਂ ਅਮ, ਸਾਫ਼ ਜ਼ਾਹਿਰ ਹੁੰਦੀ ਆ ਵੀ ਕਿਸ ਤਰ੍ਹਾਂ ਜੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਆ Firozpur ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਹਦੇ ਵਿੱਚ ਵੱਡੀਆਂ ਕਾਮਯਾਬੀਆਂ ਵੀ ਹਾਸਲ ਹੋ ਰਹੀਆਂ ਤੇ ਜੋ ਸੀਮਾ ਪਾਰ ਤੋਂ ਜਿਹੜੀਆਂ ਤਸਕਰੀ ਹੋ ਕੇ ਖੇਪਾਂ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਆਉਂਦੀਆਂ ਪਈਆਂ, ਉਹਨਾਂ ਨੂੰ ਫੜਨ ਵਿੱਚ ਵੀ ਏਜੰਸੀਆਂ ਜਿਹੜੀਆਂ ਪੂਰੀਆਂ ਮੁਸਤੈਦ ਦਿਖਾਈ ਦੇ ਰਹੀਆਂ, ਜਿਹਦੇ ਵਿੱਚ ਵੱਡੀਆਂ ਜਿਹੜੀਆਂ ਕਾਮਯਾਬੀਆਂ ਉਹ ਹਾਸਿਲ ਹੋ ਰਹੀਆਂ ਤੇ ਅੱਜ ਵੀ ਜਿਹੜੀ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਆ। ਹੁਣ ਦੋਸ਼ੀਆਂ ਦੀ ਭਾਲ ਵਿੱਚ ਜਿਹੜੀ ਆ ਪੁਲਿਸ ਜਿਹੜੀ ਆ ਉਹ ਛਾਪੇਮਾਰੀ ਕਰਦੀ ਪਈ ਆ, ਤਾਂ ਜੋ ਇੱਕ ਵਾਰੀ ਪਤਾ ਚੱਲ ਸਕੇ ਆਖਿਰ ਇਹ ਜਿਹੜੀ ਖੇਪ ਹੈ ਇਹ ਕਿਹਨੇ ਮੰਗਾਈ ਸੀ, ਕਿਹਦੇ ਹੱਥਾਂ 'ਚ ਜਾਣੀ ਸੀ, ਤਾਂ ਜੋ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਉਹ ਕੀਤਾ ਜਾ ਸਕੇ।
ਇੱਕ ਨਵਾਂ ਮਾਮਲਾ ਹੈ ਡਰੋਨ ਦਾ, ਸਰ ਕੀ ਮਾਮਲਾ ਜੀ ਪੂਰਾ?
ਇਹ ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਨਸ਼ਾ ਵਿਰੁੱਧ ਯ- ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਉਹਦੇ ਉਹਦੀ ਲੜੀ ਦੇ ਵਿੱਚ ਅਸੀਂ ਜਿਹੜੀ ਇਹ ਸਰਚ ਕਰਨ ਤੇ ਏਡੀਐਸ ਦੀ ਜਿਹੜੀ ਹੈਗੀ ਆ ਕਾਰਵਾਈ ਅ, ਹੈਗੀ ਲੱਗੀ ਹੈ, ਉਹਦੇ ਕਰਕੇ ਡਰੋਨ ਜਿਹੜਾ ਇੱਥੇ ਡੇਗਿਆ ਗਿਆ ਤੇ ਨਾਲ ਉਹਦੇ ਮਤਲਬ ਅ, ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਤੇ ਡਰੋਨ ਬਰਾਮਦ ਹੋਇਆ। ਸਦਰ ਥਾਣੇ ਐਫ ਆਈ ਆਰ ਦਰਜ ਕਰਤੀ, ਦੋਸ਼ੀ ਤਲਾਸ਼।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.